ਬਾਬੇ, ਤੁਹਾਡੇ ਕੁੱਟ ਪੈਣੀ ਆ, ਮੈਂ ਤੁਹਾਨੂੰ ਦੱਸਦੀ ਗੱਲ।
ਜੇ ਹੋਊਗਾ ਮੈਂ ਦੇ ਬਾਬਾ ਵਰਮਾ ਜੀ।
ਤੁਹਾਡੇ ਕੁੱਟ ਪੈਣੀ ਆ, ਮੈਂ ਦੱਸਦੀ। ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ।
ਨਹੀਂ ਬਾਬਾ।
ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗਾ।
ਬਾਬਾ ਜੀ, ਹੁੰਦਾ ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ? ਕੱਢ ਦੇ ਕਿੱਥੇ?
ਜੀ ਗੁਰੂ ਗ੍ਰੰਥ ਬਾਬਾ ਜੀ, ਸੌ ਨਾ ਖਵਾ ਬਾਬਾ ਜੀ।
ਖਵਾਵਾ ਗੁਰੂ ਗ੍ਰੰਥ ਦਿਓ।
ਨਾ ਸੌ ਖਵਾਵੋ ਨਾ, ਮੈਂ ਕਹਿੰਦਾ ਪਰ ਨਹੀਂ ਹੈ।
ਨੌਣਾ ਲੈ ਦੀ। ਮਾਰਿਆ ਤਾਂ
ਨਹੀਂ ਬਾਬਾ ਜੀ, ਪਰ ਆਹ ਗਲਤੀ ਮੈਨੂੰ ਮਾਫ ਹੋ ਗਈ ਹੁਣ।
ਨੌਣਾ ਲੈ ਦੀ, ਤੂੰ ਬਾਅਦ ਚ ਮਾਰਿਆ ਤਾਂ ਜਿਹੜੀ ਗੱਲ ਪੁੱਛੀ ਉਹ।
ਤੂੰ ਦੱਸਦਾ ਕਿ ਨਾ?
ਬਾਬਾ ਜੀ ਦੇਖੋ, ਮੇਰੀ ਗੱਲ ਆ ਜੀ, ਨਹੀਂ ਆਏ ਕੁੱਟੇ ਬਾਬਾ ਜੀ, ਦੇਖੋ।
ਹਟ ਹਟ।
ਜੇ ਕੋਈ ਹੁਣ ਹੋਊ, ਜੇ ਹੁਣ ਫੇਰ ਕਹੋ।
ਕੱਢਣਾ ਕਿ?
ਨਹੀਂ, ਜੇ ਹੁਣ ਹੁੰਦਾ ਜੇ ਹੁੰਦਾ ਦੇ ਦਿੰਦਾ ਬਾਬਾ ਜੀ।
ਕੱਢ ਦੇ। ਮੈਂ ਕੱਢਦਾ।
ਬਾਬਾ ਜੀ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ।
ਕਿੱਥੇ ਓਏ ਬਾਬਾ ਜੀ?
ਸਮਾਨ ਦੇ ਕਿੱਥੇ?
ਕਿੱਥੇ ਓਏ? ਸਮਾਨ ਦੇ ਕਿੱਥੇ?
ਜੇ ਹੁੰਦਾ ਮੈਂ ਦੇ ਦਿੰਦਾ।
ਸਾਲੇ ਪ੍ਰੂਫ ਪੈਂਦੇ ਨੇ।
ਕਿੱਥੇ? ਜੇ ਹੁਣ ਹੁੰਦਾ ਮੈਂ ਦੇ ਦਿੰਦਾ ਦਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨੁੱਖ ਫੜਿਆ ਸੀ ਅੱਜ, ਸਾਲੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ।
ਸਰਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ, ਚਿੱਟਾ ਦਿੰਦਾ ਫੜਿਆ ਸੀ ਇਹਨੂੰ। ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ।
ਕਾਹਦੀ ਮਾਫੀ ਦੇ ਤੂੰ ਗੁਰੂ ਘਰ ਚ ਬੈਠਾ?
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ?
ਹਾਂਜੀ, ਮੰਨਿਆ ਜੀ ਹਰ ਲਵੇ।
ਠੀਕ ਹੈ ਬਾਬਾ ਜੀ।
ਦੱਸ ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ 500 ਹੀ ਦਿੱਤਾ ਬਾਬਾ ਜੀ।
ਅੱਜ ਕਿੰਨੇ ਵਿੱਚ ਹੈ?
ਮੈਂ 500 ਹੀ ਦਿੱਤਾ ਬਾਬਾ ਜੀ।
ਪਹਿਲਾਂ?
ਨਾ, ਪਹਿਲਾਂ ਬਾਬਾ ਜੀ।
ਮੈਂ
ਕਦੇ ਕਦੇ ਬਾਬਾ ਜੀ, ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ।
ਅੱਜ ਕਿਵੇਂ ਪਤਾ ਲੱਗਿਆ?
ਸੱਚ ਗੱਲ ਆ ਬਾਬਾ ਜੀ।
ਸਾਨੂੰ ਕੋਈ ਪ੍ਰੂਫ ਹੈਗਾ ਤੇਰਾ? ਕਹਿੰਦਾ ਨੇਰੀ ਲਿਆ ਕੇ ਦਿੜ ਵਿੱਚ।
ਬਾਬਾ ਜੀ, ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ।
ਕੋਈ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਜੀ, ਗੱਲ
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਹੈ।
ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਬੋਲ, ਕਿੰਨੇ ਵਿੱਚ ਹੁਣ ਤੱਕ?
ਮੈਂ ਤਾਂ ਬਾਬਾ ਜੀ ਹਾਂਜੀ ਬਾਬਾ ਜੀ।
ਤੂੰ ਅਪਰਾਧੀ ਹੈ ਕਿ ਨਾ? ਗੁਨਾਹ ਕੀਤਾ ਕਿ ਨਾ?
ਬਸ ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਹੋ?
ਮੈਂ ਤਾਂ ਬਾਬਾ ਜੀ 2-3 ਦਿਨ ਹੋਏ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ।
ਕਿ ਤੈਨੂੰ ਗਾਹਾਂ ਗਾਹਾਂ ਬੰਦਾ ਕਿੱਥੇ ਲੱਗਣਾ?
ਹੁਣ ਤੱਕ ਕਿੰਨੇ ਦਾ
ਉਹ ਤਾਂ ਆਪਣੀ ਉੱਥੇ ਆ ਕੇ ਲੈ ਕੇ ਜਾਂਦੇ।
ਕਿੱਥੇ ਲੈ ਕੇ ਆਉਣਾ?
ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ।
ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਤੋਂ ਤੇਰੇ ਸਿਰ ਤੇ ਫਿਰ ਆ ਬੜੇ ਡੰਡਾ ਕਿ ਡੰਡਾ ਚੱਕ ਲਿਆ, ਡੰਡਾ ਚੱਕ ਲਿਆ।
ਬਾਬਾ ਜੀ। ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ।
ਬੋਲ ਬੋਲ।
ਉਹਦਾ ਮੈਨੂੰ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਜੀ ਉਹ।
ਬੰਦਾ ਕੌਣ ਆ ਤੇਰੇ?
ਮੈਨੂੰ ਇੱਥੇ ਹੀ ਲੈ ਕੇ ਜਾਂਦਾ ਸੀ, ਮੈਨੂੰ ਨੀ ਪਤਾ।
ਦੱਸ ਕੌਣ ਹੈ, ਤੈਨੂੰ ਪਤਾ ਹੋਊ।
ਕੌਣ ਹੈ?
ਤੇਰੇ ਸਿਰ ਤੇ ਫਿਰ ਉਤਾਰੇ ਹੁਣ।
ਬਾਬਾ ਜੀ। ਦੇਖੋ ਜੀ, ਮੈਨੂੰ ਮੈਂ ਸੱਤ ਦੱਸ ਦਿੰਦਾ ਬਾਬਾ ਜੀ।
ਬੰਦਿਆਂ ਗੱਲ ਕਰੂੰ ਮੈਂ? ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ 2000 ਦੀ ਬਸ ਬਸ।
2000।
ਬੰਦੇ ਕੌਣ ਨੇ?
ਕੋਈ ਤੁਹਾਨੂੰ ਕੋਈ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਹੀ ਬਸ।
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਪਤਾ ਕੱਲਾ ਕੱਲਾ ਦਿੜਬੇ ਦਿੜਬੇ ਚ ਵੇਚ ਰਹੇ ਹੋ ਤੁਸੀਂ?
ਬਸ ਹਾਂ ਬਾਬਾ, ਨਾ ਜੀ ਬਾਬਾ ਜੀ।
ਦਿੜਬੇ ਕੱਲਾ?
ਬਸ ਬਾਬਾ।
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ?
ਨਹੀਂ, ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਜਦੋਂ ਕੋਈ ਲੈਣ ਆਉਂਦਾ?
ਕੋਈ ਗਰੁੱਪ ਨਹੀਂ ਹੈਗਾ ਮੇਰਾ।
ਹੈਗਾ ਤੁਹਾਡਾ?
ਨਾ ਬਾਬਾ ਜੀ।
ਨਹੀਂ ਤੁਸੀਂ
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਤੁਸੀਂ ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
ਗ੍ਰੰਥੀ ਸਿੰਘ ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਤਾਂ ਹੈ- ਹੁਣ ਤਾਂ ਸ਼ਰਮ ਹੈਗੀ।
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇਗੇ, ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈ।
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ। ਅੱਜ ਨੇ ਚਿੱਟਾ ਜਿੰਨਾ ਚਿੱਟਾ ਵੇਚਿਆ ਹੈ, ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਟਰੈਪ ਲਾਇਆ ਹੋਇਆ ਸੀ ਇਹਨਾਂ
ਹਾਂਜੀ, ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ?
ਸਾਡੇ ਪੁੱਤਾਂ ਨੂੰ ਨਸ਼ੇ ਲਾਉਣਾ ਕੰਮ ਹੈ, ਦੱਸ ਹੈਗਾ ਇਹਦਾ ਕੋਈ?
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਵਰਮਾ ਜੀ?
ਇੱਕ ਵਾਰੀ ਮੈਨੂੰ ਮਾਫ ਕਰ, ਗਲਤੀ ਹੋ ਗਈ, ਅੱਗੇ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਤੂੰ ਗ੍ਰੰਥੀ ਕੌਣ ਤੇ ਹਾਂ, ਗ੍ਰੰਥੀ ਨੂੰ ਲੱਗ ਖੜ ਜਾ। ਨਹੀਂ, ਤੈਨੂੰ ਪਤਾ ਸਮੈਕ ਵੇਚਣਾ ਮੈਂ?
ਮਗਰਮੱਛ ਵਾਲੇ ਜੀ, ਚੁੱਪ।
ਨਾ।
ਬੰਦਿਆਂ ਵਾਂਗੂ ਗੱਲ ਕਰ।
ਕੋਈ ਮਗਰਮੱਛ ਕੋਈ
ਚਿੱਟਾ ਦੀ ਤੁਸੀਂ ਆਪ ਦੱਸੋ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ।
ਕੋਈ ਮਗਰਮੱਛ ਵਾਲੇ ਹੱਥ
ਬੋਲ, ਕੀ ਵੇਚਦਾ, ਕੀ ਵੇਚਿਆ ਉਹ?
ਚਿੱਟੇ ਸੀ ਬਾਬਾ ਜੀ, ਕੋਈ ਮਗਰਮੱਛ ਵਾਲੇ ਹੱਥ ਨਹੀਂ ਹੈਗਾ।
ਕੀ ਲੈ ਕੀ ਕੀ ਦੀ ਉਹ?
ਚਿੱਟਾ ਸੀ ਬਾਬਾ ਜੀ। ਉਹ ਕੋਈ ਦੇ ਕੇ ਗਿਆ ਸੀ ਜੀ।
ਫੋਨ ਦੇ ਕੇ ਦੱਸ।
ਪਤਾ ਨਹੀਂ ਸੁਨਾਮ ਸਲੂਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ।
ਸਾਨੂੰ ਦੱਸ।
ਐ ਨੀ ਬਾਬਾ ਜੀ।
ਫੋਨ ਨੰਬਰ ਲੈ, ਫੋਨ ਨੰਬਰ ਲੈ ਉਹਦਾ।
ਫੋਨ ਨੰਬਰ, ਹਾਂ, ਫੋਨ ਨੰਬਰ ਹੈਗਾ ਜੀ।
ਫੋਨ ਨੰਬਰ ਕੱਢ।
ਫੋਨ ਨੰਬਰ ਹੈਗਾ ਜੀ।
ਫੋਨ ਨੰਬਰ ਲੈ।
ਹਾਂ, ਕਿੱਥੇ ਆ ਵੀਰੇ? ਬਈ ਸਮਾਨ ਲੈਣਾ ਹੈ। ਹਾਂ ਜੀ। ਠੀਕ ਹੈ ਜੀ।
ਹਾਂ।
ਅੱਜ ਕਦੋਂ ਵੀ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, 11-12 ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ ਨੂੰ ਕਿੰਨੇ ਵਜੇ ਵੀਰੇ?
ਕੱਲ ਨੂੰ ਜੇ ਬਾਬਾ ਬਣ ਗਿਆ, ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਵੀਰੇ।